ਕਿ ਹੁਣ ਮੁੜ ਜਾਣ ਦਾ ਮਤਲਬ ਹੈ ਆਪਣੇ ਸਤਿਗੁਰਾਂ ਦੇ ਦੱਸੇ ਹੋਏ ਰਾਸਤੇ ਤੋਂ ਖੁੰਝ ਜਾਣਾ। ਅਸੀ ਹੁਣ ਮੁੜ ਨਹੀਂ ਸਕਦੇ। ਖਿਮਾ ਕਰਨਾ, ਖਿਮਾ ਕਰਨਾ, ਅਸੀ ਮਜਬੂਰ ਹਾਂ ਆਪਣੇ ਦਿਲਾਂ ਹੱਥੋਂ। ਅਸੀ ਆਪਣੇ ਪਿਆਰੇ ਮੁਰਸ਼ਿਦਾਂ ਦੇ ਪਿਆਰ ਬਾਝੋਂ ਜੀ ਨਹੀਂ ਸਕਦੇ। ਜੇ ਜੀ ਸਕਦੇ ਤਾਂ ਮੁੜ ਜਾਂਦੇ। ਯਕੀਨਨ ਮੁੜ ਵੀ ਸਕਦੇ ਸਾਂ, ਜੇ ਆਪਣੇ ਸੱਚ ਤੇ ਸਾਨੂੰ ਰਤਾ ਵੀ ਸ਼ੱਕ ਹੁੰਦਾ, ਜੇ ਤੇਰੇ ਹੱਠ 'ਚ ਕੋਈ ਪਿਆਰ ਹੁੰਦਾ, ਸੱਚ ਹੁੰਦਾ, ਜੇ ਤੇਰੇ ਦਿਲ 'ਚ ਕੋਈ ਦਰਦ ਹੁੰਦਾ, ਮੁੜ ਵੀ ਸਕਦੇ ਸਾਂ। ਜੇ ਤੂੰ ਨਿਸ਼ਕਾਮ ਤੇ ਬੇਗਰਜ਼ ਹੁੰਦਾ, ਮੁੜ ਵੀ ਸਕਦੇ ਸਾਂ। ਪਰ ਤੂੰ ਸਾਨੂੰ ਤੋੜਨਾ ਚਾਹੁੰਨਾ, ਅਸੀ ਪਰ ਟੁੱਟ ਨਹੀਂ ਸਕਦੇ। ਇਹ ਕੱਟ ਸਕਦੇ ਨੇ ਸਿਰ, ਪਰ ਕੁਫਰ ਅੱਗੇ ਝੁਕ ਨਹੀਂ ਸਕਦੇ। ਅਸੀ ਹਾਂ ਹਰਫ ਹੁਣ ਇੱਕ ਰੌਸ਼ਨੀ ਦੀ ਮਹਾਂ ਕਵਿਤਾ ਦੇ। ਅਸੀ ਕਵਿਤਾ ਮੁਕੰਮਲ ਕਰਨ ਬਾਝੋਂ ਮੁੜ ਨਹੀਂ ਸਕਦੇ।